ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੱਲ ਕਰਦੇ ਆਪਾਂ star ਤਿੰਨ ਸੌ ਪੱਚੀ ਸਟਾਰ ਐਗਰੀ ਸੀਡ ਵਾਲਿਆਂ ਦੀ ਜਿਹੜੀ ਕਣਕ ਆਉਂਦੀ ਆ, ਤੇ ਇਸ ਦਾ ਆਪਾਂ ਰਿਵਿਊ ਦਿੰਦੇ ਆ। ਤੇ ਇਹਦਾ ਆਪਾਂ ਬਹੁਤ ਵੀਡੀਓ ਦੇਖੇ ਆ YouTube ਤੇ Facebook ਤੇ ਵੀ ਬਹੁਤ ਝਾੜ ਦਿੰਦੀ ਆ, ਹਰੀ ਭਰੀ ਕਣਕ ਰਹਿੰਦੀ ਆ, ਯੂਰੀਆ ਘੱਟ ਲੋੜ ਪੈਂਦੀ ਇਸ ਨੂੰ, ਪੀਲੀ ਨਹੀਂ ਪੈਂਦੀ। ਇਹ ਸਿਫਤਾਂ ਸੁਣ ਕੇ ਆਪਾਂ ਟਰਾਇਲ ਵਜੋਂ ਇੱਕ ਕਿੱਲਾ ਆਪਣੇ ਖੇਤ ਵਿੱਚ ਬੀਜਿਆ ਤੇ ਅੱਜ ਆਪਾਂ ਆਪਣੀ ਕਣਕ ਪਝੱਤਰ ਦਿਨ ਦੀ ਹੋ ਗਈ ਤੇ ਆਪਾਂ ਪਝੱਤਰ ਦਿਨ ਤੌਰ ਇਸ ਦਾ ਰਿਵਿਊ ਦੇਵਾਂਗੇ ਤੇ ਬਾਕੀ ਇਸ ਦੀ ਫੁੱਲ ਵੀਡੀਓ ਪਾਵਾਂਗੇ ਆਪਾਂ ਅਪ੍ਰੈਲ ਵਿੱਚ, ਇਸ ਨੇ ਕਿੰਨਾ ਝਾੜ ਦਿੱਤਾ ਇੱਕ ਕਿੱਲੇ 'ਚੋਂ ਕਣਕ ਨੇ ਤੇ ਕਿੰਨਾ ਇਸ ਵਿੱਚ ਤੂੜੀ ਬਣੀ ਆ। ਪੂਰਾ ਫੁੱਲ ਰਿਵਿਊ ਆਪਣੇ ਅਪ੍ਰੈਲ 'ਚ ਇਸ ਦੀ ਵੀਡੀਓ ਆ ਜਾਊਗੀ। ਤੇ ਹੁਣ ਆਪਾਂ ਦੱਸਦੇ ਹਾਂ ਹੁਣ ਹੁਣ ਤੱਕ ਆਪਾਂ ਪਝੱਤਰ ਦਿਨ ਤੱਕ ਇਸ ਨੂੰ ਕਿੰਨੀ ਖੁਰਾਕ ਦਿੱਤੀ ਹੈ ਤੇ ਇਹਦਾ ਕੀ ਆਪਾਂ ਨੂੰ ਰਿਜ਼ਲਟ ਮਿਲਿਆ। ਇੱਕ ਸੌ ਪਚਵੰਜਾ ਦਿਨ ਦੇ ਕਰੀਬ ਵੈਰਾਈਟੀ ਦੱਸਦੇ ਆ ਉਹ, ਲੰਬੀ ਵੈਰਾਈਟੀਆਂ 'ਚ ਆਉਂਦੀ ਆ ਤੇ ਭਾਰੇ ਵਾਹਣਾਂ ਦੀ ਵੈਰਾਈਟੀ ਹੈ ਉਹ। ਜੇ ਹਿਸਾਬ ਨਾਲ ਆਪਾਂ ਨੈੱਟ 'ਤੇ ਦੇਖਿਆ ਵੀ ਭਾਰੇ ਵਾਹਣ 'ਚ ਬੀਜਣ ਵਾਲੀ ਹੈ, ਪਰ ਆਪਾਂ ਇਹ ਹਲਕੇ ਵਾਹਣ 'ਚ ਬੀਜੀ ਹੈ ਤੇ ਹਲਕੇ ਵਾਹਣ 'ਚ ਬੀਜਣ ਦੇ ਬਾਵਜੂਦ ਬਹੁਤ ਵਧੀਆ ਹਰੀ ਭਰੀ ਕਣਕ ਖੜ੍ਹੀ ਹੈ ਤੇ ਫਟਾਰਾ ਬਹੁਤ ਕੀਤਾ ਇਸਨੇ ਤੇ ਪੀਲੇਪਨ ਦੀ ਕੋਈ ਸ਼ਿਕਾਇਤ ਆਪਾਂ ਨੂੰ ਨਹੀਂ ਆਈ। ਤੇ ਇਸ ਵਿੱਚ ਆਪਾਂ ਗੱਲ ਕਰਦੇ ਹਾਂ ਵੀ ਕਿਹੜੀ ਕਿਹੜੀ ਆਪਾਂ ਖਾਦ ਪਾਈ ਹੁਣ ਤੱਕ। ਇਸ ਨੂੰ ਬਿਜਾਈ ਦੇ ਟਾਈਮ ਪੈਂਹਠ ਕਿਲੋ ਡੀ ਏ ਪੀ ਇੱਕ ਖੇਤ ਦਾ, ਚਾਲੀ ਕਿਲੋ ਪੋਲੀਸਲਫੇਟ ਜਿਹੜੀ ਖਾਦ ਆਉਂਦੀ, ਜੋ ਕਿ ਹਾਈ ਯੀਲਡ ਵੈਰਾਈਟੀਆਂ ਕਹਿੰਦੇ ਖੁਰਾਕ ਜ਼ਿਆਦਾ ਭਾਲਦੀਆਂ, ਇਸ ਕਰਕੇ ਆਪਾਂ ਇਸੇ ਸਾਰੇ ਤੱਤ ਪੂਰੇ ਕਰ ਦਿੱਤੇ ਖੁਰਾਕ ਦੀ। ਖੁਰਾਕ ਵੱਲ ਖੁਰਾਕ ਖਾਦ ਵੱਲੋਂ ਆਪਾਂ ਇਸ ਦੀ ਕੋਈ ਕਮੀ ਨਹੀਂ ਛੱਡੀ। ਹੁਣ ਆਪਾਂ ਝਾੜ ਦਾ ਝਾੜ ਦਾ ਤਾਂ ਹੀ ਰਿਜ਼ਲਟ ਨਿਕਲੂਗਾ ਇਸ ਦਾ। ਚਾਲੀ ਕਿਲੋ ਪੋਲੀਸਲਫੇਟ, ਪੈਂਹਠ ਕਿਲੋ ਡੀ ਏ ਪੀ ਪਾਤਾ ਤੇ ਇੱਕ ਸੌ ਵੀਹ ਕਿਲੋ ਯੂਰੀਆ ਹੁਣ ਤੱਕ ਪੈ ਚੁੱਕਾ ਇਸ ਨੂੰ। ਲਾ ਲਓ ਤਿੰਨ ਗੱਟੇ ਤੋਂ ਥੋੜ੍ਹਾ ਜਿਹਾ ਘੱਟ ਯੂਰੀਆ ਪੈ ਗਿਆ। ਤੇ ਬਾਕੀ ਰੰਗ ਕਣਕ ਨੇ ਬਹੁਤ ਵਧੀਆ ਬਣਾਇਆ, ਬਹੁਤ ਜ਼ਿਆਦਾ ਵਧੀਆ ਰੰਗ ਇਸ ਦਾ, ਕਾਲਾ ਰੰਗ ਆ, ਪੀਲਾਪਨ ਬਿਲਕੁਲ ਨਹੀਂ ਆਇਆ। ਤੇ ਅਗਲਾ ਨੰਬਰ ਫਟਾਰਾ ਇਸ ਨੇ ਬਹੁਤ ਜ਼ਿਆਦਾ ਵਧੀਆ ਕੀਤਾ, ਫਟਾਰਾ ਬਹੁਤ ਜ਼ਿਆਦਾ ਵਧੀਆ ਫਟਾਰਾ ਕੀਤਾ ਆ ਆਪਣੇ ਹਲਕਾ ਵਾਹਣ ਹੋਣ ਦੇ ਬਾਵਜੂਦ। ਤੇ ਦੂਜਾ ਹੈਗਾ ਆਪਾਂ ਸਪਰੇਆਂ ਸਪਰੇਆਂ ਆਪਾਂ ਇਸ ਉੱਪਰ ਤਾਕਤ ਦੀਆਂ ਤਿੰਨ ਕੀਤੀਆਂ, ਲਾ ਲਓ ਜਿੰਕ ਮੈਗਜ਼ੀਨ ਦੀਆਂ ਦੋ ਸਪਰੇਆਂ ਕੀਤੀਆਂ, ਇੱਕ ਸਪਰੇਅ ਆਪਾਂ ਮੈਗਨੀਸ਼ੀਅਮ ਦੀ ਪਹਿਲਾਂ ਕੀਤੀ ਸੀ ਇਸ ਉੱਪਰ, ਕਿਉਂਕਿ ਜਦੋਂ ਆਪਾਂ ਕੱਖਾਂ ਵਾਲੀ ਸਪਰੇਅ ਕੀਤੀ ਕਣਕ ਉੱਪਰੋਂ ਕਾਫੀ ਸੜ ਗਈ ਸੀ, ਫਿਰ ਮੈਗਨੀਸ਼ੀਅਮ ਸਲਫੇਟ ਦੀ ਇੱਕ ਸਪਰੇਅ ਕੀਤੀ ਸੀ ਇਸ ਉੱਪਰ, ਜਿਹੜਾ ਕਿ ਸਪਰੇਅ ਵਾਲਾ ਆਉਂਦਾ, ਤੇ ਉਸ ਨਾਲ ਵਧੀਆ ਕਣਕ ਰਿਕਵਰ ਹੋ ਗਈ, ਛੇਤੀ ਰਿਕਵਰ ਹੋ ਗਈ। ਤੇ ਬਾਅਦ ਵਿੱਚ ਆਪਾਂ ਜਿੰਕ ਮੈਗਜ਼ੀਨ ਦੀਆਂ ਦੋ ਸਪਰੇਆਂ ਇਸ ਉੱਪਰ ਕਰ ਦਿੱਤੀਆਂ। ਤੇ ਹੁਣ ਅੱਗੇ ਆਪਾਂ ਇਸ ਦਾ ਦੇਖਾਂਗੇ, ਕਿਉਂਕਿ ਆਪਾਂ ਇਸ ਦੀ ਕੋਈ ਗਰੰਟੀ ਨਹੀਂ ਦਿੰਦੇ ਵੀ ਇਸ ਨੂੰ ਪੀਲੀ ਕੁੰਗੀ ਨਹੀਂ ਆਊਗੀ, ਵੀ ਅੱਗੇ ਪੀਲੀ ਕੁੰਗੀ ਆਉਂਦੀ ਜਾਂ ਨਹੀਂ ਆਉਂਦੀ, ਉਸ ਬਾਰੇ ਵੀ ਆਪਾਂ ਅੱਗੇ ਵੀਡੀਓ ਪਾਵਾਂਗੇ। ਬਾਕੀ ਉਹਨਾਂ ਦਾ ਕਹਿਣਾ ਤਾਂ ਇਸ ਉੱਪਰ ਬਿਲਕੁਲ ਨਹੀਂ ਆਊਗੀ ਪੀਲੀ ਕੁੰਗੀ ਵਗੈਰਾ ਹੋਰ ਕੋਈ ਸ਼ਿਕਾਇਤ, ਤੇ ਉਹ ਆਪਾਂ ਅੱਗੇ ਟਾਈਮ ਦੇ ਹਿਸਾਬ ਨਾਲ ਇਸ ਦੀ ਵੀਡੀਓ ਪਾਵਾਂਗੇ ਵੀ ਇਸ ਉੱਪਰ ਆਈ ਕਿ ਨਹੀਂ ਆਈ, ਕੀ ਇਸ ਦਾ ਡਿੱਗੀ ਕਿ ਕਣਕ ਨਹੀਂ ਡਿੱਗੀ, ਕਿਉਂਕਿ ਆਪਾਂ ਯੂਰੀਆ ਵੀ ਇਸ ਤੋਂ ਬਾਅਦ ਆਪਾਂ ਯੂਰੀਆ ਬਿਲਕੁਲ ਨਹੀਂ ਹੁਣ ਪਾਉਣਾ। ਯੂਰੀਆ ਤਾਂ ਸੱਠ ਦਿਨ ਤੋਂ ਪਹਿਲਾਂ ਪਹਿਲਾਂ ਆਪਾਂ ਪੂਰਾ ਕਰ ਦਿੱਤਾ ਇਸ ਦਾ।
ਅਤੇ ਬਾਕੀ ਇਹ ਅੱਗੇ ਆਪਾਂ ਦੇਖਾਂਗੇ ਵੀ ਕਣਕ ਡਿੱਗਦੀ ਆ ਕਿ ਨਹੀਂ ਡਿੱਗਦੀ। ਬਾਕੀ ਕਣਕ ਨੇ ਹਾਈਟ ਵੀ ਵਧੀਆ ਲੈ ਲਈ ਹੈ, ਵਧੀਆ ਰੰਗ ਮਨ ਪੱਖੋਂ ਬਿਲਕੁਲ ਵਧੀਆ ਕਣਕ ਆ। ਅਤੇ ਬਾਕੀ ਐਂਡਲੀ ਵੀਡੀਓ ਆਪਾਂ ਇਸ ਦੀ ਝਾੜ ਵਾਲੀ ਪਾਵਾਂਗੇ, ਝਾੜ ਕੀ ਰਹਿੰਦਾ, ਉਹ ਵੀਡੀਓ ਆਪਣੀ ਅਪ੍ਰੈਲ ਵਿੱਚ ਆਊਗੀ ਇਸ ਦੀ ਵੱਢਣ ਤੋਂ ਬਾਅਦ। ਕਿ ਆਪਣੀ ਇਹ ਵੀਡੀਓ ਕਿਸੇ ਕੰਪਨੀ ਦੀ ਪ੍ਰਮੋਸ਼ਨ ਵਾਸਤੇ ਨਹੀਂ ਹੈਗੀ, ਇਹ ਤਾਂ ਆਪਾਂ ਆਪਣੇ ਖੇਤ ਵਿੱਚ ਟਰਾਇਲ ਲਾਇਆ, ਉਸ ਤੌਰ ਆਪਾਂ ਵੀਡੀਓ ਅਪਲੋਡ ਕਰਨ ਲੱਗੇ ਹਾਂ। ਇਹ ਕੋਈ ਪ੍ਰਮੋਸ਼ਨ ਨਹੀਂ ਹੈਗੀ, ਕਿਉਂਕਿ ਇਸ ਉੱਪਰ ਆਪਣਾ ਵੀ ਪਹਿਲੀ ਵਾਰੀ ਆਪਾਂ ਇਸ ਕਣਕ ਬੀਜੀ ਹੈ, ਇਹਦਾ ਟਰਾਇਲ ਕੀਤਾ ਆਪਾਂ ਪਹਿਲੀ ਵਾਰੀ। ਕਿ ਆਪਾਂ ਅਗਲੀ ਵਾਰੀ ਵੀਡੀਓ ਫੁੱਲ ਝਾੜ ਤੂੜੀ ਜਿੰਨਾ ਵੀ ਨਿਕਲਿਆ ਇਸਦਾ ਆਪਾਂ ਅਪ੍ਰੈਲ ਵਿੱਚ ਇਸ ਦੀ ਵੀਡੀਓ ਅਪਲੋਡ ਕਰ ਦੇਵਾਂਗੇ। ਓਕੇ, ਧੰਨਵਾਦ ਜੀ ਸਾਰਿਆਂ ਦਾ ਜੀ।